ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਇਤਿਹਾਸਕ ਜਾਣਕਾਰੀ ਸੰਖੇਪ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਭ ਤੋਂ ਔਖਾ ਕੰਮ ਹੈ ਇਤਿਹਾਸ ਸੁਣਾਉਣਾ, ਕਿਉਂਕਿ ਇਤਿਹਾਸ ਹੈ ਜਿਹੜਾ ਸਾਡਾ ਇੱਕ ਥਾਂ ਤੇ ਕਿਤੇ ਲਿਖਿਆ ਹੀ ਨਹੀਂ ਜਿਹੜਾ ਪੂਰਾ ਅਸੀਂ ਪੜ੍ਹ ਕੇ ਸੁਣਾ ਸਕੀਏ। ਕਿਤੋਂ ਕੁਛ ਲੈਣਾ ਪੈਂਦਾ, ਕਿਤੋਂ ਕੁਛ ਲੈਣਾ ਪੈਂਦਾ। ਤੇ ਔਰ ਇਤਿਹਾਸ ਦੇ ਵਿੱਚ ਗੁਰਬਾਣੀ ਤੋਂ ਬਹੁਤ ਜ਼ਿਆਦਾ ਕੁਝ ਗੱਲਾਂ ਗਲਤ ਲਿਖੀਆਂ ਹੋਈਆਂ ਨੇ। ਇੱਕ ਵਾਰੀ ਕਿਰਪਾਲ ਸਿੰਘ ਬਡੂੰਗਰ ਨੇ ਕਿਹਾ ਸੀਗਾ ਕਿ ਇਤਿਹਾਸ ਸੋਧਣਾ ਹੈ, ਪਰ ਫਿਰ ਉਹਨਾਂ ਨੂੰ ਦੱਬਿਆ ਗਿਆ, ਉਹਨਾਂ ਦਾ ਬਿਆਨ ਹੀ ਰਹਿ ਗਿਆ। ਸੋ ਇਸ ਕਰਕੇ ਅਸੀਂ ਕਈ ਥਾਂ ਤੋਂ ਪੜ੍ਹ ਕੇ, ਖੋਜ ਕਰਕੇ, ਸੁਣ ਕੇ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਫਿਰ ਵੀ ਕੋਈ ਕਮੀ ਰਹਿ ਜੇ ਤਾਂ ਮਾਫ ਕਰ ਦਿਓ। ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਭਾਈ ਬਚਿੱਤਰ ਸਿੰਘ ਜੀਆਂ ਨੇ ਹਾਥੀ ਦਾ ਮੁਕਾਬਲਾ ਕੀਤਾ ਸੀਗਾ ਤੇ ਉਹਨਾਂ ਦੇ ਨਾਲ ਜਦੋਂ ਹਾਥੀ ਦੇ ਨਾਗਣੀ ਮਾਰੀ ਹੈ, ਬਰਛੀ ਮਾਰੀ ਹੈ, ਤਾਂ ਹਾਥੀ ਹੈ ਜਿਹੜਾ ਉਹ ਨਾਲ ਦੀ ਨਾਲ ਪਿੱਛੇ ਮੁੜ ਕੇ ਆਪਣੇ ਨਾਲ ਦਿਆਂ ਸਾਥੀਆਂ ਨੂੰ, ਪਿੱਛੇ ਜਿਹੜੀ ਫੌਜ ਆਉਂਦੀ ਸੀ ਉਹਦੇ ਹੁੱਜਾਂ ਮਾਰਦੀ, ਉਹਨਾਂ ਨੂੰ ਵੱਢਣਾ ਸ਼ੁਰੂ ਕਰ ਦਿੱਤਾ, ਲਤੜਤਾ। ਤੇ ਗੁਰੂ ਸਾਹਿਬਾਂ ਦੇ ਦੱਸੇ ਹੋਏ ਜਿਹੜੇ ਨੁਕਤੇ ਸੀਗੇ ਵੀ ਦਿਮਾਗ ਦੇ ਵਿੱਚ, ਅੱਖ ਦੇ ਵਿੱਚ, ਜਿੱਥੇ ਜਿਹੜਾ ਬਰਛਾ ਸੀਗਾ ਤਕਰੀਬਨ ਸੁੰਡ ਦੀ ਜੜ ਦੇ ਵਿੱਚ ਵੱਜਿਆ, ਕਿਉਂਕਿ ਮੱਥੇ ਤੇ ਤਾਂ ਤਵਾ ਸੀਗਾ, ਪਰ ਕਈ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਵੀ ਤਵਾ ਵੀ ਪਾੜਿਆ ਗਿਆ। ਸੋ ਇਹ ਕੋਈ ਖਾਸ ਗੱਲ ਨਹੀਂ, ਪਰ ਹਾਥੀ ਦੇ ਜਦੋਂ ਬਰਛੀ ਨਾਗਣੀ ਮਾਰੀ ਹੈ ਤਾਂ ਹਾਥੀ ਪਿੱਛੇ ਭੱਜ ਗਿਆ ਤੇ ਨਾਲ ਭਾਈ ਉਦੇ ਸਿੰਘ ਸੀਗਾ। ਤੇ ਉਦੇ ਸਿੰਘ ਜਿਹੜਾ ਕੇਸਰੀ ਚੰਦ ਰਾਜਾ ਸੀਗਾ ਉਹਦਾ, ਉਹਦੇ ਨਾਲ ਮੁਕਾਬਲਾ ਹੋ ਗਿਆ ਤੇ ਉਹਨਾਂ ਦਾ ਜਿਹੜਾ ਸਿਰ ਸੀਗਾ ਉਹ ਉਹਨਾਂ ਨੇ ਵੱਢਿਆ। ਸਿਰ ਬਰਛੇ ਦੇ ਵਿੱਚ ਟੰਗ ਕੇ ਤੇ ਲੋਹਗੜ੍ਹ ਦੇ ਕਿਲ੍ਹੇ ਵਿੱਚ ਜੈਕਾਰੇ ਛੱਡਦੇ ਸਿੰਘ ਵਾਪਸ ਆ ਗਏ ਤੇ ਕੁਝ ਸਿੰਘ ਫਿਰ ਇੱਥੇ ਸ਼ਹੀਦ ਵੀ ਹੋ ਗਏ ਸੀਗੇ। ਉਸ ਤੋਂ ਪਹਿਲਾਂ ਬੜੇ ਮੁਕਾਬਲੇ, ਬੜੇ ਸੂਰਮੇ ਆਏ ਤੇ ਸਾਰੇ ਫੇਲ ਹੁੰਦੇ ਗਏ। ਤੇ ਇੱਕ ਸੈਯਦ ਖਾਨ, ਸੈਯਦ ਖਾਨ ਜਿਹੜਾ ਔਰੰਗਜ਼ੇਬ ਦਾ ਜਰਨੈਲ ਸੀਗਾ, ਉਹ ਉੱਥੋਂ ਚੱਲਿਆ, ਉਹ ਕਹਿਣ ਲੱਗਿਆ, ਕਹਿੰਦਾ ਜੀ ਮੈਂ ਕੁਰਾਨ ਸ਼ਰੀਫ ਦੀ ਸਹੁੰ ਖਾ ਕੇ ਚੱਲਦਾ, ਮੈਂ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਜਾਂ ਮੁਰਦਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗਾ, ਲੈ ਕੇ ਆਵਾਂਗਾ। ਤੇ ਉਹਦੇ ਨਾਲ ਉਹਨੂੰ ਬੜਾ ਧਨ ਦੌਲਤ ਦਿੱਤਾ ਤੇ ਉਹਨੂੰ ਚੰਗੇ ਜਿਹੜੇ ਸ਼ਸਤਰ ਵੀ ਦਿੱਤੇ ਤੇ ਉਹਦੇ ਨਾਲ ਹੋਰ ਵੀ ਅਨੇਕਾਂ ਸੂਰਮੇ ਭੇਜ ਦਿੱਤੇ। ਜਦੋਂ ਉਹ ਚੱਲ ਪਿਆ, ਰਸਤੇ ਦੇ ਵਿੱਚ ਜਿਹੜਾ ਪੀਰ ਬੁੱਧੂ ਸ਼ਾਹ ਦਾ ਪਿੰਡ ਸੀ ਸੰਢੌਰਾ, ਤੇ ਉੱਥੇ ਜਦੋਂ ਆਇਆ, ਉਹਦੀ ਭੈਣ ਨਸੀਰਾਂ ਸੀ ਭਾਈ ਪੀਰ ਬੁੱਧੂ ਸ਼ਾਹ ਦੇ ਘਰ, ਭਾਵ ਕਿ ਪੀਰ ਬੁੱਧੂ ਸ਼ਾਹ ਦਾ ਸਾਲਾ ਸੀ ਸੈਯਦ ਖਾਨ। ਇੱਧਰ ਉਹ ਤਾਂ ਆ ਗਿਆ ਚੜ੍ਹਾਈ ਕਰਕੇ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਲੈ ਕੇ ਆਊਂਗਾ ਜਾਂ ਉਹਨਾਂ ਨੂੰ ਜਿਉਂਦਿਆਂ ਨੂੰ ਪਕੜ ਕੇ ਲੈ ਕੇ ਆਊਂਗਾ। ਤੇ ਇੱਧਰ ਪੀਰ ਬੁੱਧੂ ਸ਼ਾਹ ਨੇ ਭੰਗਾਣੀ ਦੀ ਜੰਗ ਦੇ ਵਿੱਚ ਆਪਣੇ ਪਰਿਵਾਰ ਦੇ ਕਈ ਮੈਂਬਰ ਤੇ ਆਪਣੇ ਦੋ ਸਕੇ ਪੁੱਤਰਾਂ ਨੂੰ ਸ਼ਹੀਦ ਕਰਵਾਇਆ ਸੀਗਾ, ਗੁਰੂ ਦੇ ਲੇਖੇ ਲਾ ਦਿੱਤਾ ਸੀਗਾ। ਤੇ ਉਹ ਜਦੋਂ ਆਇਆ ਤੇ ਉਹ ਆਪਦੀ ਭੈਣ ਦੇ ਘਰ ਥੋੜ੍ਹਾ ਜਿਹਾ ਚਿਰ ਰੁਕਿਆ। ਥੋੜ੍ਹਾ ਚਿਰ ਰੁਕਿਆ ਤੇ ਕਹਿੰਦੀ, "ਵੀਰਾ, ਤੂੰ ਕਿੱਥੇ ਜਾਣਾ ਹੈ?" ਕਹਿੰਦਾ, "ਮੈਂ ਬਹੁਤ ਵੱਡਾ ਕੰਮ ਕਰਨ ਜਾ ਰਿਹਾ, ਮੈਂ ਅਨੰਦਪੁਰ ਸਾਹਿਬ ਜਾ ਰਿਹਾ, ਅਨੰਦਪੁਰ ਜਾ ਰਿਹਾ।" ਕਹਿੰਦੀ, "ਅਨੰਦਪੁਰ ਗੁਰੂਆਂ ਦੇ ਦਰਸ਼ਨ ਕਰਨ ਜਾ ਰਿਹਾ?" ਕਹਿੰਦਾ, "ਗੁਰੂ ਗੁਰੂ ਕਿਵੇਂ ਕਿਹਾ ਤੂੰ?" ਆਪਦੀ ਭੈਣ ਨੂੰ ਕਹਿੰਦਾ, "ਤੂੰ ਨਾਰਾਜ਼ ਗੁੱਸੇ ਹੋ ਗਿਆ।" ਉਹ ਕਹਿੰਦੇ, "ਉਹ ਤੇ ਨੇ ਗੁਰੂ ਨਾਨਕ ਦੀ ਗੱਦੀ ਦੇ ਜਗ੍ਹਾ ਤੇ ਨੇ, ਤੇ ਅਸੀਂ ਤਾਂ ਉਹਨਾਂ ਦੇ ਦਰਸ਼ਨ ਕਰਦੇ ਹਾਂ, ਖੁਦਾ ਮੰਨਦੇ ਹਾਂ, ਤੇ ਤੂੰ ਕੀ ਕਹਿਣਾ?" ਕਹਿੰਦਾ, "ਮੈਂ ਤਾਂ ਸਿਰ ਲੈ ਕੇ ਆਉਣਾ ਹੈ।" ਉਹ ਕਹਿੰਦੀ, "ਮੁਸ਼ਕਲ ਹੈ, ਪਰ ਵੱਡੇ ਵੱਡੇ ਆਏ ਨੇ ਵੀਰਾ, ਤੂੰ ਆਪਣੀ ਜ਼ਿੰਦਗੀ ਦਾਅ ਤੇ ਲਾਉਣ ਚੱਲਿਆ, ਪਰ ਮੈਂ ਅਰਦਾਸ ਬੇਨਤੀ ਕਰੂੰਗੀ ਕਿ ਮਹਾਰਾਜ ਮੇਰਾ ਭਰਾ ਹੈ, ਚਲੋ ਇਹਨੂੰ ਨਹੀਂ ਪਤਾ, ਬਖਸ਼ ਦੀਂ।" ਤੇ ਉਹ ਹੱਸ ਕੇ ਅੱਗੇ ਚਲਿਆ ਗਿਆ। ਕਹਿੰਦਾ ਇਹ ਜੇ ਤੂੰ, ਕਹਿੰਦਾ ਮੈਂ ਇੱਕ ਗੱਲ ਮੰਨ ਲਊ, ਜੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਮੇਰੇ ਨਾਲ ਯੁੱਧ ਕਰੇ, ਫੇਰ ਕਹਿੰਦਾ ਮੈਂ ਮੰਨ ਜੂ ਵੀ ਹਾਂ, ਮੇਰੀਆਂ ਅੱਖਾਂ ਦਾ ਤਾਅ ਝੱਲਦਾ ਕਿ ਨਹੀਂ ਝੱਲਦਾ। ਕਹਿੰਦਾ ਮੇਰੇ ਸਾਹਮਣੇ ਤਾਂ ਕੋਈ ਝਾਕ ਨਹੀਂ ਸਕਦਾ। ਤੇ ਉਹ ਕਹਿੰਦੀ, "ਵੀਰਾ, ਜੇ ਤੁਹਾਡੀਆਂ ਅੱਖਾਂ ਦੇ ਵਿੱਚ ਅੱਖਾਂ ਦਾ ਕੀ, ਜੇ ਤੁਹਾਡੇ ਵੱਲ ਦੇਖ ਵੀ ਲਿਆ ਨਾ, ਤੁਸੀਂ ਤਾਂ ਅੱਗੇ ਅੱਖ ਪੱਟ ਵੀ ਨਹੀਂ ਸਕਦੇ ਉਹਨਾਂ ਦੇ ਸਾਹਮਣੇ, ਉਹਨਾਂ ਦੇ ਵਿੱਚ ਤਪ ਤੇਜ ਇੰਨਾ।" ਕਹਿੰਦਾ, "ਨਹੀਂ।" ਕਹਿੰਦਾ, "ਮੈਂ ਦੇਖੂੰਗਾ ਫਿਰ।" ਕਹਿੰਦਾ, "ਯੁੱਧ ਹੀ ਮੈਂ ਕਰੂੰਗਾ ਵੀ ਮੇਰੇ ਨਾਲ ਸਾਹਮਣੇ ਹੋ ਕੇ ਲੜੇ।" ਮਨ ਵਿੱਚ ਸੰਕਲਪ ਧਾਰ ਕੇ ਚੱਲ ਪਿਆ। ਚੱਲ ਪਿਆ ਤੇ ਜਦੋਂ ਪਤਾ ਲੱਗਿਆ ਵੀ ਸੈਯਦ ਖਾਨ ਹੈ ਜਿਹੜਾ, ਉਹ ਕਈ ਸੂਰਮਿਆਂ ਨੂੰ ਲੈ ਕੇ ਦਿੱਲੀ ਤੋਂ ਚੱਲਿਆ, ਤਾਂ ਉਧਰੋਂ ਦਸ਼ਮੇਸ਼ ਪਿਤਾ ਨੇ ਸੈਯਦ ਬੇਗ, ਉਹ ਵੀ ਮੁਸਲਮਾਨ ਹੈ। ਦੇਖੋ, ਇੱਕ ਪਾਸੇ ਤਾਂ ਮੁਸਲਮਾਨ ਜਿਹੜੇ ਸਿੱਖ ਬਣ ਗਏ, ਗੁਰੂ ਦੇ ਮੁਰੀਦ ਬਣ ਗਏ, ਉਹ ਤਾਂ ਗੁਰੂ ਸਾਹਿਬ ਪਾਸੇ ਲੜਨ ਜਾ ਰਹੇ ਨੇ, ਦੂਜੇ ਗੁਰੂ ਸਾਹਿਬ ਨੂੰ ਮਾਰਨ ਵਾਸਤੇ ਆ ਰਹੇ ਨੇ। ਹੈ ਉਹ ਵੀ ਮੁਸਲਮਾਨ ਹੈ, ਉਹ ਵੀ ਮੁਸਲਮਾਨ। ਤੇ ਜਦੋਂ ਸੈਯਦ ਬੇਗ ਤੇ ਲੈ ਕੇ ਘੋੜਾ ਅੱਗੇ ਹੋਇਆ ਤੇ ਉਹਨੂੰ ਵੀ ਪਤਾ ਲੱਗਿਆ। ਤੇ ਜਦੋਂ ਯੁੱਧ ਹੋਣ ਲੱਗਿਆ ਨਾ, ਕਹਿੰਦਾ, ਮੈਨੂੰ ਸੈਯਦ ਖਾਨ ਕਹਿੰਦੇ ਆ। ਉਹ ਕਹਿੰਦਾ, ਮੈਨੂੰ ਵੀ ਸੈਯਦ ਬੇਗ ਕਹਿੰਦੇ ਆ। ਕਹਿੰਦਾ, ਆ ਜਾ ਫਿਰ ਦੇ ਕਰ ਵਾਰ। ਜਦੋਂ ਇਦਾਂ ਕਰਨ ਲੱਗਿਆ ਨਾ, ਕਹਿੰਦਾ ਸੈਯਦ ਖਾਨ ਕਹਿੰਦਾ, ਯਾਰ ਤੂੰ, ਤੇਰਾ ਗੁਰੂ ਹੈ ਉਹ? ਕਹਿੰਦਾ, ਹਾਂ ਜੀ। ਕਹਿੰਦਾ, ਤੂੰ ਆਪਣੇ ਗੁਰੂ ਨੂੰ ਤੂੰ ਐਂ ਕਹਿ, ਕਿਉਂ ਮੁਸਲਮਾਨਾਂ ਭਰਾਵਾਂ ਦੇ ਹੱਥੋਂ, ਤੂੰ ਮੁਸਲਮਾਨ ਭਰਾ ਮੇਰੇ ਹੱਥੋਂ ਮਰਦਾ ਹੈ? ਕਹਿੰਦਾ, ਤੂੰ ਉਸੇ ਨੂੰ ਮੇਰੇ ਨਾਲ ਸਿੱਧੀ ਟੱਕਰ ਲਵੇ। ਸੈਯਦ ਬੇਗ ਕਹਿੰਦਾ ਵੀ ਇੱਕ ਤਾਂ ਕੋਈ ਗੱਲ ਨਹੀਂ, ਅਜੇ ਗੱਲ ਹੀ ਚੱਲ ਰਹੀ ਹੈ। ਤੇ ਇੰਨੇ ਨੂੰ ਨਾ ਸੈਯਦ ਬੇਗ ਦੇ ਪਿੱਛੇ ਘੋੜਿਆਂ ਦੀ ਆ ਜਿਹੜੀ ਦਸਵੇਂ ਪਾਤਸ਼ਾਹ ਘੋੜੇ ਤੇ ਆ ਰਹੇ ਨੇ ਤੇ ਜਿਹੜਾ ਖੜੱਪ ਖੜੱਪ ਹੁੰਦੀ ਹੈ ਤੇ ਨਾਲ ਦੀ ਨਾਲ ਪਤਾ ਲੱਗਿਆ, ਕਹਿੰਦੇ, ਲੈ ਗੁਰੂ ਸਾਹਿਬ ਵੀ ਆ ਗਏ। ਸੈਯਦ ਬੇਗ ਕਹਿੰਦਾ, ਗੁਰੂ ਸਾਹਿਬ ਵੀ ਆ ਗਏ। ਜਦੋਂ ਇੰਨੀ ਗੱਲ ਕਹੀ ਤੇ ਦਸਵੇਂ ਪਾਤਸ਼ਾਹ ਨੇ ਉੱਚੀ ਆਵਾਜ਼ ਦੇ ਵਿੱਚ ਕਹਿਤਾ, ਸੈਯਦ ਬੇਗ ਜੀ, ਕਹਿੰਦੇ, ਤੁਸੀਂ ਪਿੱਛੇ ਹੋ ਜਾਓ ਹੁਣ, ਕਹਿੰਦੇ, ਅਸੀਂ ਦੇਖਣਾ ਹੈ, ਇਹਦੇ ਮਨ ਦੀ ਭਾਵਨਾ ਵੀ ਪੂਰੀ ਕਰਨੀ ਹੈ। ਇਹ ਕਹਿੰਦਾ ਸੀ ਨਾ ਮੈਂ ਸਿੱਧਾ ਹੀ ਲੜਨਾ ਹੈ, ਕਿਉਂ ਭਰਾਵਾਂ ਨੂੰ, ਮੁਸਲਮਾਨਾਂ ਨੂੰ ਆਪਸ ਦੇ ਵਿੱਚ ਲੜਾਈ ਜਾਂਦਾ ਹੈ, ਤੇ ਮੈਂ ਸਿੱਧਾ ਲੜਨਾ ਹੈ, ਤੇ ਲੈ ਹੁਣ ਆ ਜਾ ਕਹਿੰਦੇ। ਤੇ ਦਸਵੇਂ ਪਾਤਸ਼ਾਹ ਨੇ ਘੋੜੇ ਨੂੰ ਤੇ ਸੈਯਦ ਖਾਨ ਦੇ ਕੋਲੇ ਲੈ ਆਂਦਾ ਤੇ ਕਿਹਾ ਵੀ ਲੈ ਕਰ ਵਾਰ। ਤੇ ਜਦੋਂ ਰੋਹਬ ਦੇਖਿਆ, ਅੱਖਾਂ ਦੇ ਵਿੱਚ ਅੱਖਾਂ ਪਾਈਆਂ ਤੇ ਨਾਲ ਦੀ ਨਾਲ ਜਿਹੜਾ ਸੀਗਾ ਉਹਦਾ ਸਰੀਰ ਠੰਡਾ ਹੋ ਗਿਆ। ਕਹਿੰਦੇ, ਲੈ ਸੈਯਦ ਖਾਨ, ਕਹਿੰਦੇ, ਕਰ ਵਾਰ। ਕਹਿੰਦੇ, ਅਸੀਂ ਕਦੇ ਪਹਿਲਾਂ ਕਿਸੇ ਤੇ ਵਾਰ ਨਹੀਂ ਕੀਤਾ, ਅਸੀਂ ਕਦੇ ਪਹਿਲਾਂ ਕਿਸੇ ਤੇ ਵਾਰ ਨਹੀਂ ਕੀਤਾ, ਤੇ ਤੂੰ ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ, ਤੂੰ ਕਰ ਵਾਰ, ਫਿਰ ਦੇਖਦੇ ਤੇਰੇ ਨਾਲ ਕੀ ਬਣਦਾ ਹੈ। ਜਦੋਂ ਇੰਨੀ ਗੱਲ ਕਹੀ ਵੀ ਪਹਿਲਾਂ ਅਸੀਂ ਕਿਸੇ ਤੇ ਵਾਰ ਨਹੀਂ ਕੀਤਾ, ਤੇ ਸੈਯਦ ਖਾਨ ਦੀ ਜ਼ਮੀਰ ਜਾਗ ਪਈ। ਉਹ ਕਹਿੰਦਾ, ਫਿਰ ਆਪਾਂ ਕਿਉਂ ਕਰੀਏ? ਆਪਣਾ ਵੀ ਕੀ ਚੱਕਿਆ? ਆਪਾਂ ਕਿਉਂ ਕਰ ਰਹੇ ਹਾਂ? ਆਪਾਂ ਕਿਉਂ ਕਰੀਏ? ਗੁਰੂ ਸਾਹਿਬ ਦੇ ਨਾ ਦੋ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਲਾਗਤ ਹੀ ਭੋਇ ਮਿਲ ਗਿਆ ਪਰਿਆ ਕਲੇਜੇ ਛੇਕ। ਜਾਂ ਤਾਂ ਗੁਰੂ ਸਾਹਿਬ ਦੇ ਸ਼ਬਦ ਦਾ ਬਾਣ ਹੈ ਜਿਹੜਾ, ਉਹ ਤਾਂ ਬੰਦੇ ਨੂੰ ਆਤਮਿਕ ਤੌਰ ਤੇ ਜਿਉਂਦਾ, ਜ਼ਮੀਰ ਦੇ ਤੌਰ ਤੇ ਜਿਉਂਦਾ ਕਰ ਦਿੰਦਾ ਹੈ। ਤੇ ਜਿਹੜਾ ਕਮਾਨ ਦਾ ਬਾਣ ਹੈ, ਉਹ ਸਰੀਰਕ ਤੌਰ ਤੇ ਮੌਤ ਕਰ ਦਿੰਦਾ ਹੈ। ਤੇ ਜਦੋਂ ਇਹ ਬਾਣ ਚੱਲਿਆ ਨਾ, ਤਾਂ ਜਿੰਦਿਆ ਉਹਦੀ ਜਿਹੜੀ ਜ਼ਮੀਰ ਸੀ ਉਹ ਜਾਗ ਪਈ, ਜਿਉਂਦੀ ਹੋ ਗਈ।
ਤੇ ਉਹਨੇ ਆਪਣੀ ਕਿਰਪਾਨ ਵਾਰ ਕਰਨ ਦੀ ਜਗ੍ਹਾ ਤੇ ਆਪਣੀ ਤੇਗ ਗੁਰੂ ਦੇ ਚਰਨਾਂ 'ਚ ਰੱਖ ਕੇ ਨਮਸਕਾਰ ਕਰਕੇ ਆਤਮ ਸਮਰਪਣ ਕਰਤਾ ਤੇ ਕਹਿਣ ਲੱਗਿਆ, ਮਹਾਰਾਜ, ਵਾਕਈ ਤੁਹਾਡੀ, ਮੈਂ ਜੋ ਸੁਣਿਆ ਸੀਗਾ, ਤੁਹਾਡੇ ਵਿੱਚ ਉਹੀ ਗੱਲਬਾਤ ਹੈ, ਤੁਸੀਂ ਖੁਦਾ ਦੇ ਰੂਪ ਹੀ ਹੋ, ਮੈਂ ਤੁਹਾਡਾ ਮੁਰੀਦ ਹਾਂ, ਮੈਂ ਤੁਹਾਡਾ ਮੁਰੀਦ ਹੋ ਗਿਆ। ਕਹਿੰਦੇ ਉਸ ਤੋਂ ਬਾਅਦ ਸੈਯਦ ਖਾਨ ਅੱਗੇ ਜਾ ਕੇ ਉਹਨੇ ਸਾਰਾ ਜਿਹੜਾ ਸਿਸਟਮ ਸੀ, ਆਪਣੀ ਨੌਕਰੀ ਛੱਡਤੀ ਤੇ ਇੱਕ ਝੌਂਪੜੀ ਦੇ ਵਿੱਚ ਰਹਿ ਕੇ ਸਾਦਾ ਜੀਵਨ ਬਤੀਤ ਕਰਨ ਲੱਗ ਗਿਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀ ਇਹੋ ਜਿਹੀ ਅਪਾਰ ਕਿਰਪਾ, ਕਿਉਂਕਿ ਇੱਕ ਤੇ ਗੁਰੂ, ਆਪਾਂ ਕਹਿੰਦੇ ਹਾਂ ਗੁਰੂ ਸਾਹਿਬਾਂ ਨੇ 11, 12, 14 ਜੰਗਾਂ ਲੜੀਆਂ। ਜੰਗਾਂ ਜਿੰਨੀਆਂ ਵੀ ਹੋਈਆਂ ਨੇ, ਸਾਰੀਆਂ ਹੀ ਘਰ ਬੈਠਿਆਂ ਦੇ ਉੱਤੇ ਧਾਵਾ ਬੋਲਿਆ ਗਿਆ। ਗੁਰੂ ਸਾਹਿਬ ਚੱਲ ਕੇ ਕਿਤੇ ਨਹੀਂ ਗਏ ਵੀ ਜਾ ਕੇ ਜੰਗ ਕੀਤੀ ਹੋਵੇ। ਇਸ ਕਰਕੇ ਜਦੋਂ ਕੋਈ ਚੜ੍ਹ ਕੇ ਆਉਂਦਾ ਹੈ, ਫਿਰ ਤਾਂ ਜਿਹੜਾ ਗਲ ਪਿਆ ਹੁੰਦਾ, ਉਹਨੂੰ ਲਾਹੁਣਾ ਹੀ ਪੈਂਦਾ। ਤੇ ਇਸ ਤਰ੍ਹਾਂ ਗੁਰੂ ਸਾਹਿਬਾਂ ਨੇ ਜਿੰਨੇ ਵੀ ਉਹ ਹੋਏ, ਜਿਹੜੇ ਆਏ ਵੱਡੇ ਵੱਡੇ ਜਰਨੈਲ, ਉਹ ਕੁਝ ਜਾਂ ਤਾਂ ਹਾਰ ਕੇ ਚਲੇ ਗਏ ਤੇ ਜਾਂ ਫਿਰ ਗੁਰੂ ਦੇ ਮੁਰੀਦ ਬਣ ਗਏ। ਤੇ ਇੱਧਰ ਪਰਮਾਨੰਦ, ਆਪਾਂ ਕੱਲ੍ਹ ਗੱਲ ਕੀਤੀ ਸੀ ਵੀ ਜਦੋਂ ਹਾਥੀ ਆ ਜਿਹੜਾ ਉਹ ਭੱਜ ਗਿਆ ਤੇ ਕੇਸਰੀ ਚੰਦ ਦਾ ਜਿਹੜਾ ਸੀਸ ਸੀ ਉਹ ਉਦੇ ਸਿੰਘ ਨੇ ਕੱਟ ਲਿਆ ਲੜਾਈ ਦੇ ਵਿੱਚ, ਤੇ ਸਾਰਾ ਜਦੋਂ ਕਮਾਂਡਰ ਮਾਰਿਆ ਜਾਂਦਾ, ਸਾਰੇ ਭੱਜ ਜਾਂਦੇ ਆ। ਤੇ ਏਦਾਂ ਕੁਝ ਸਿੰਘ ਇੱਥੇ ਫਿਰ ਸ਼ਹੀਦ ਵੀ ਹੋਏ ਸੀ ਜਦੋਂ ਲੜਾਈ ਦੇ ਵਿੱਚ। ਤੇ ਮਹਾਰਾਜ ਕੋਲੇ ਦੁਬਾਰਾ ਫਿਰ ਉਸ ਕੇਸਰੀ ਚੰਦ ਦਾ ਜਿਹੜਾ ਸੀਸ ਆ, ਉਹ ਨੇਜੇ ਤੇ ਟੰਗ ਕੇ ਭਾਈ ਉਦੇ ਸਿੰਘ ਸਮੇਤ ਭਾਈ ਬਚਿੱਤਰ ਸਿੰਘ ਜੀ ਘੋੜੇ ਦੇ ਉੱਤੇ ਜਾ ਕੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਜਾ ਕੇ ਕਿਹਾ, ਮਹਾਰਾਜ, ਤੁਹਾਡੀ ਕਿਰਪਾ ਸਦਕਾ ਅਸੀਂ ਇਹ ਕੰਮ ਫਤਿਹ ਕਰ ਲਿਆ ਹੈ। ਵਡਿਆਈ, ਕਿਰਪਾ ਤੁਹਾਡੀ ਹੈ, ਵਡਿਆਈ ਤੁਸੀਂ ਸਾਨੂੰ ਬਖਸ਼ ਦਿੱਤੀ, ਤੁਹਾਡਾ ਧੰਨਵਾਦ। ਸੋ ਗੁਰਮੁਖ ਪਿਆਰਿਓ, ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਹੁਣ ਆਪਾਂ ਕਿਸੇ ਹਿਸਾਬ ਨਾਲ ਵੀ ਹੁਣ ਕੋਈ ਹੱਲ ਨਹੀਂ ਹੈਗਾ। ਫਿਰ ਪਰਮਾਨੰਦ ਆਇਆ ਸੀਗਾ ਤੇ ਉਹਨਾਂ ਨੇ ਜਦੋਂ ਥਾਲੀ ਦੇ ਵਿੱਚ ਆਟੇ ਦੀ ਗਊ ਰੱਖੀ, ਮੂੰਹ ਦੇ ਵਿੱਚ ਤੀਲਾ ਪਾ ਕੇ ਨਿਮਾਣਾ ਹੋ ਕੇ ਆ ਗਿਆ। ਤੇ ਗੁਰੂ ਸਾਹਿਬਾਂ ਨੇ ਕਿਹਾ ਸੀ ਵੀ ਇਹ ਇੱਕ ਛਲ ਹੈ, ਕੋਈ ਗੱਲ ਨਹੀਂ, ਆਪਾਂ ਇਹ ਵੀ ਤੁਹਾਡਾ ਸ਼ੱਕ ਦੂਰ ਕਰ ਦਿੰਦੇ ਹਾਂ। ਤੇ ਕਹਿਣ ਲੱਗੇ ਵੀ ਅੱਜ ਰਾਤ ਨੂੰ ਅਸੀਂ ਕੋਈ ਨਹੀਂ, ਤੁਹਾਡੀ ਸਹੁੰ ਦੇ ਉੱਤੇ ਯਕੀਨ ਕਰਕੇ ਅਸੀਂ ਜਾਂਦੇ ਹਾਂ। ਤੇ ਜਦੋਂ ਰਾਤ ਨੂੰ ਉਹਨਾਂ ਨੇ ਕੀ ਕੀਤਾ, ਕੁਝ ਖੱਚਰਾਂ ਦੇ ਉੱਤੇ, ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਖੱਚਰਾਂ ਵੀ ਸੀਗੀਆਂ, ਤੇ ਉਹ ਖੱਚਰਾਂ ਦੇ ਵਿੱਚ ਨਾ ਜਿਹੜੇ ਉਹਨਾਂ ਦੀਆਂ ਖੁਰਜੀਆਂ ਤੇ ਉਹਨਾਂ ਵਿੱਚ ਘਾਹ ਫੂਸ ਭਰ ਕੇ ਸਮਾਨ ਕੋਈ ਜਿਹੜਾ ਵੀ ਸੁਆਹ ਜੋ ਵੀ ਹੈਗਾ ਸੀ ਖਰਾਬ, ਬਾਹਰ ਸੁੱਟਣ ਵਾਲਾ ਕੂੜਾ ਕਰਕਟ, ਉਹ ਭਰ ਕੇ ਉਹਨਾਂ ਦੇ ਵਿੱਚ ਮਸਾਲਾ ਗੱਡ ਕੇ ਤੇ ਉੱਤੇ ਵਧੀਆ ਚੰਗੇ ਰੇਸ਼ਮੀ ਮਸਾਲੇ ਪਾ ਕੇ ਉਹਨਾਂ ਦੇ ਖੁਰਜੀਆਂ ਦੇ ਉੱਤੇ ਤੇ ਬੰਨ੍ਹ ਕੇ ਤੇ ਉਹ ਜਿਹੜਾ ਸੀਗਾ ਰਾਤ ਨੂੰ ਕਈ ਤਿੰਨ ਚਾਰ ਉਹਨਾਂ ਦੇ ਮਗਰ ਸਿੰਘ ਲਾਤੇ ਵੀ ਸਿੰਘੋ ਜਦੋਂ ਉਹ ਆਉਣਗੇ ਤਾਂ ਹੈਗੇ ਘੇਰਨ ਵਾਸਤੇ, ਕਿਉਂਕਿ ਪਤਾ ਸੀ ਜਾਣੀ ਜਾਣ ਮਹਾਰਾਜ ਨੇ ਵੀ ਇਹ ਜਦੋਂ ਵੀ ਗੁਰੂ ਕੇ ਜਾ ਰਹੇ ਨੇ ਛੱਡ ਕੇ ਤੇ ਉਹਨਾਂ ਦਾ ਜਿਹੜਾ ਖਜ਼ਾਨਾ ਆਪਾਂ ਲੁੱਟਾਂਗੇ ਜਾਂ ਉਹਨਾਂ ਕੋਲੇ ਜੋ ਵੀ ਧਨ ਦੌਲਤ ਹੈ ਆਪਾਂ ਲੁੱਟ ਲਾਂਗੇ। ਤੇ ਏਦਾਂ ਜਿਹੜਾ ਗੁਰੂ ਸਾਹਿਬਾਂ ਨੇ ਕਿਹਾ ਸੀ ਵੀ ਜਦੋਂ ਉਹ ਆਉਂਦੇ ਆ ਤਾਂ ਤੁਸੀਂ ਵਾਪਸ ਆ ਜਾਣਾ। ਜਿਹੜੀਆਂ ਖੱਚਰਾਂ ਨੇ ਉਹ ਦੋ ਚਾਰ ਜਿਹੜੀਆਂ ਅੱਗੇ ਜਾਣਗੀਆਂ, ਉਹਨਾਂ ਤੇ ਮਸ਼ਾਲਾਂ ਟੰਗੀਆਂ ਹੋਈਆਂ ਨੇ, ਮਤਲਬ ਲਾਈਟਾਂ ਦਾ ਜਿਹੜਾ ਕੰਮ ਸੀ ਉਹ ਚੱਲਦਾ, ਦੂਰੋਂ ਪਤਾ ਵੀ ਲੱਗਦਾ ਸੀ। ਤੇ ਉਹ ਲਾਟਾਂ ਮਾਰਦੀਆਂ ਜਿਹੜੀਆਂ ਚੱਲਦੀਆਂ ਨੇ, ਮਸ਼ਾਲਾਂ ਜਾ ਰਹੀਆਂ ਨੇ, ਉਹਨਾਂ ਨੇ ਆਖਿਆ ਵੀ ਹੁਣ ਛੱਡਤਾ ਕਿਲ੍ਹਾ, ਆਪਣੀ ਸਹੁੰ ਤੇ ਵਿਸ਼ਵਾਸ ਕਰ ਗਏ। ਤੇ ਇਹ ਸਾਰੇ ਪਹਾੜੀ ਰਾਜੇ ਟੁੱਟ ਕੇ ਪੈ ਗਏ। ਪਹਾੜੀ ਰਾਜਿਆਂ ਦੀ ਜਿਹੜੀ ਫੌਜ ਸੀ ਉਹ ਟੁੱਟ ਕੇ ਪਈ। ਜਦੋਂ ਫੌਜ ਟੁੱਟ ਕੇ ਪਈ ਤੇ ਉਹਨਾਂ ਨੇ ਜਾ ਕੇ ਖੱਚਰਾਂ ਨੂੰ ਘੇਰਿਆ, ਦੁਸ਼ਾਲੇ ਸਮੇਤ ਆਪਣੀਆਂ ਝੁੰਬੀਆਂ 'ਚ ਲੈ ਗਏ, ਝੌਂਪੜੀਆਂ ਦੇ ਵਿੱਚ ਖਿੱਚ ਧੂਹ ਕੇ ਲੈ ਗਏ। ਉਹ ਵੀ ਮੇਰੇ ਕੋਲੇ ਵੱਧ ਆ ਸਮਾਨ, ਮੈਂ ਵੱਧ। ਤੇ ਜਿਵੇਂ ਬਾਂਦਰ ਨਹੀਂ ਪੈ ਜਾਂਦੇ ਕੇਲਿਆਂ ਨੂੰ, ਜਦੋਂ ਐਂ ਪੈ ਗਏ ਸਿੰਘ ਵਾਪਸ ਮੁੜੇ। ਮਹਾਰਾਜ ਕਹਿੰਦੇ ਉਹੀ ਗੱਲ ਹੋ ਗਈ। ਮਹਾਰਾਜ ਕਹਿੰਦੇ ਕੋਈ ਨਹੀਂ, ਤੁਹਾਨੂੰ ਦੱਸਿਆ ਤਾਂ ਸੀਗਾ। ਤੇ ਉਹ ਜਦੋਂ ਜਾ ਕੇ ਦੇਖੇ, ਉਹ ਉਹਨਾਂ ਨੂੰ ਸ਼ਰਮਿੰਦਗੀ ਹੋਈ। ਫਿਰ ਉਹ ਇਹ ਗੱਲ ਜਿਹੜੀ ਇਹ ਔਰੰਗਜ਼ੇਬ ਕੋਲੇ ਪਹੁੰਚ ਗਈ ਵੀ ਐਂ ਕਰਕੇ ਸਹੁੰ ਖਾਧੀ ਸੀ ਤੇ ਉਹਨਾਂ ਨੇ ਤਾਂ ਇਹੋ ਜਿਹਾ ਕੁਛ ਕੀਤਾ ਤੇ ਦੁਬਾਰਾ ਇਹਨਾਂ ਦੀ ਜਿਹੜਾ ਪਰਦਾ ਫਾਸ਼ ਹੋ ਗਿਆ ਤੇ ਬੇਈਮਾਨਾ ਜਿਹੜਾ ਜੱਗ ਜ਼ਾਹਰ ਹੋ ਗਿਆ। ਫਿਰ ਉਹਨਾਂ ਨੇ ਆਪਣੇ ਇੱਕ ਮੁਸਲਮਾਨ ਨੂੰ ਭੇਜਿਆ ਵੀ ਤੂੰ ਨਾ ਕੁਰਾਨ ਸ਼ਰੀਫ ਲੈ ਕੇ ਜਾ ਤੇ ਕਹਿ ਵੀ ਅਸੀਂ ਨਹੀਂ ਏਦਾਂ ਦਾ ਕੁਛ ਕਰਦੇ। ਤੇ ਗੁਰੂ ਸਾਹਿਬਾਂ ਨੇ ਸਿੰਘਾਂ ਨੂੰ ਦੱਸ ਹੀ ਦਿੱਤਾ ਸੀਗਾ ਵੀ ਦੇਖੋ, ਜਿਹੜੇ ਸਹੁੰ ਖਾਂਦੇ ਆ ਨਾ ਲੋਕ, ਉਹ ਝੂਠੇ ਹੁੰਦੇ ਆ। ਸਿੰਘੋ, ਅੱਜ ਤੋਂ ਬਾਅਦ ਸਹੁੰ ਤੁਸੀਂ ਨਾ ਖਾਣੀ ਨਹੀਂ, ਪਹਿਲੀ ਗੱਲ ਤਾਂ ਸਹੁੰ ਨਹੀਂ ਖਾਣੀ, ਝੂਠੇ ਲੋਕ ਸਹੁੰ ਖਾਂਦੇ ਆ। ਤੇ ਜਿਹੜੇ ਸਹੁੰ ਦੇ ਉੱਤੇ ਵਿਸ਼ਵਾਸ ਕਰ ਜਾਂਦੇ ਆ ਤੇ ਉਹ ਵੀ ਇੱਕ ਅੰਧ ਵਿਸ਼ਵਾਸੀ ਲੋਕ ਹੁੰਦੇ ਆ। ਅਸੀਂ ਸਹੁੰ ਦੇ ਉੱਤੇ ਵਿਸ਼ਵਾਸ, ਅੱਜ ਤੋਂ ਬਾਅਦ ਤੁਸੀਂ ਸਹੁੰ ਆ ਜਿਹੜੀ ਖਾਣ ਵਾਲਾ ਜਿਹੜਾ ਉਹਨੂੰ ਝੂਠਾ ਮੰਨੋ ਵੀ ਇਹ ਝੂਠਾ ਹੈ। ਦੂਜਾ, ਸਹੁੰ ਦੇ ਉੱਤੇ ਵਿਸ਼ਵਾਸ ਕਰਨ ਵਾਲਾ ਵੀ ਅਣਜਾਣ ਹੀ ਹੁੰਦਾ। ਤੁਹਾਡੇ ਸਾਹਮਣੇ ਗੱਲ ਹੋ ਗਈ। ਕਹਿੰਦੇ ਮਹਾਰਾਜ ਹੋ ਗਈ, ਇਹ ਤੋਂ ਬਾਅਦ ਤਾਂ ਨਹੀਂ ਕਰਦੇ? ਕਹਿੰਦੇ ਨਹੀਂ ਕਰਦੇ। ਹੁਣ ਜਦੋਂ ਕੁਰਾਨ ਸ਼ਰੀਫ ਦੀ ਸਹੁੰ ਲੈ ਕੇ ਆ ਗਏ, ਮਹਾਰਾਜ ਕਹਿੰਦੇ ਫੜਾ ਜਾਓ ਭਾਈ, ਤਾਂ ਸਾਨੂੰ ਦੇ ਦਿਓ, ਭੇਟ ਕਰਤੀ। ਉਹਦੀ ਚਿੱਠੀ ਲਿਖੀ ਸੀ। ਤੇ ਉਹ ਜ਼ਫਰਨਾਮੇ ਦੇ ਵਿੱਚ ਵੀ ਜਦੋਂ ਏਦਾਂ ਹੋਇਆ ਨਾ, ਤੇ ਇਹਨਾਂ ਨੇ ਵੀ ਉਹੀ ਕੁਛ ਕੀਤਾ। ਤੇ ਜਦੋਂ ਕਿਲ੍ਹਾ ਛੱਡਿਆ, ਛੱਡਣ ਤੋਂ ਬਾਅਦ ਉਹ ਸਾਰਾ ਕੁਛ ਹੀ ਘੇਰਾ ਪੈ ਗਿਆ, ਫੌਜਾਂ ਪੈ ਗਈਆਂ ਮਗਰ। ਤੇ ਇਹ ਤਾਂ ਅੱਡੋ ਅੱਡੀ ਜਿਹੜੇ ਜਿੱਥੇ ਜਿੱਥੇ ਯੁੱਧ ਹੋਏ ਨੇ, ਉਹ ਆਪਾਂ ਭਾਈ ਉਦੇ ਸਿੰਘ ਦੀ ਫਿਰ ਜਦੋਂ ਕਿਲ੍ਹਾ ਛੱਡਣਾ ਸੀਗਾ, ਜਦੋਂ ਉਹ ਕੁਰਾਨ ਸ਼ਰੀਫ ਲੈ ਕੇ ਆ ਗਏ ਤਾਂ ਮਹਾਰਾਜ ਕਹਿੰਦੇ, ਭਾਈ ਕਰਨਗੇ ਤਾਂ ਇਹ ਵੀ ਉਹੀ ਗੱਲ, ਪਰ ਜੇ ਹੁਣ ਆਪਾਂ ਇੱਥੇ ਨਹੀਂ ਜਾਂਦੇ ਨਾ, ਤਾਂ ਇਹਨਾਂ ਲੋਕਾਂ ਨੇ ਇਹ ਕਹਿਣਾ ਵੀ ਜੇ ਗੁਰੂ ਸਾਹਿਬ, ਕਿਉਂਕਿ ਸ਼ਹੀਦੀਆਂ ਤਾਂ ਉਰੇ ਵੀ ਹੋਣੀਆਂ ਨੇ, ਪਰ ਜੇ ਗੁਰੂ ਸਾਹਿਬ ਛੱਡ ਜਾਂਦੇ, ਕੀ ਹੈ ਇਹਨਾਂ ਸਿੰਘਾਂ, ਜਿਹੜੇ ਸਿੰਘ ਨੇ ਉਹ ਬਚ ਰਹਿੰਦੇ ਤੇ ਇਦਾਂ ਕਰਨਗੇ, ਪਰ ਹੋਊ ਸਾਰਾ ਕੁਛ ਇਦਾਂ ਹੀ ਹੋਣਾ, ਉਰੇ ਵੀ ਹੋਣਾ, ਬਾਹਰ ਵੀ ਹੋਣਾ। ਤੇ ਚਲੋ ਆਪਾਂ ਐਂ ਕਰਦੇ ਹਾਂ, ਭਾਈ ਉਦੇ ਸਿੰਘ ਨੂੰ ਸ਼ਾਹੀ ਟਿੱਬੀ ਤੇ ਲਾਤਾ ਵੀ ਤੁਸੀਂ ਇੱਥੇ ਖੜਨਾ, ਜਿਹੜੀ ਵਹੀਰ ਹੈ ਆਪਣੇ ਨਾਲ, ਜਿਹੜੀ ਫੌਜ, ਜਿਹੜੇ ਤਾਂ ਸੂਰਮੇ ਨੇ, ਲੜਾਈ ਵਾਲੇ ਨੇ, ਜਿਹੜੀ ਵਹੀਰ ਹੈ ਨਾਲ, ਮਤਲਬ ਪਬਲਿਕ ਹੈ, ਸੰਗਤ ਹੈ, ਵੀ ਉਹਦੇ ਵਾਸਤੇ ਭਾਈ ਸ਼ਾਹੀ ਟਿੱਬੀ ਦੇ ਉੱਤੇ ਭਾਈ ਉਦੇ ਸਿੰਘ ਦੇ ਨਾਲ 100 ਸਿੰਘ, ਭਾਈ ਬਚਿੱਤਰ ਸਿੰਘ ਦੇ ਨਾਲ 50 ਸਿੰਘ, ਉਹਨੂੰ ਸਰਸਾ ਤੋਂ ਪਾਰ ਰੰਗੜਾਂ ਦਾ, ਜਿਹੜਾ ਰੰਗੜਾਂ ਨਾਲ ਮੁਕਾਬਲਾ ਹੁੰਦਾ ਹੈ। ਤੇ ਇਦਾਂ ਭਾਈ ਦਾਨ ਸਿੰਘ ਨੂੰ ਵੀ ਅੱਡ ਤਿੰਨ ਜਗ੍ਹਾ ਤੇ ਵੰਡਤਾ। ਭਾਈ ਉਦੇ ਸਿੰਘ ਨੂੰ ਗੁਰੂ ਸਾਹਿਬਾਂ ਨੇ ਜਦੋਂ ਕਿਲ੍ਹਾ ਛੱਡਣ ਲੱਗੇ ਨਾ, ਆਪਣਾ ਜਿਹੜਾ ਸੀਗਾ ਇੱਕ ਪੰਡ ਦਿੱਤੀ, ਗੰਢੜੀ ਦਿੱਤੀ, ਕਹਿਣ ਲੱਗੇ ਉਦੇ ਸਿੰਘ ਨੂੰ, ਕਹਿੰਦੇ ਭਾਈ ਇਹਦੇ ਵਿੱਚ ਸਾਡਾ ਨਾ ਜਿਹੜਾ ਪੋਸ਼ਾਕ ਹੈ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਵੀ ਤੁਸੀਂ ਉਹ ਪਾ ਲੈਣਾ। ਕਿਉਂ? ਕਿਉਂਕਿ ਹੁਣ ਮੁਕਾਬਲੇ ਦੇ ਵਿੱਚ ਤਾਂ ਤੁਹਾਡੇ ਤੇ, ਸਭ ਤੋਂ ਪਹਿਲਾਂ ਤੁਹਾਡੇ ਤੇ ਆਊਗਾ, ਜਿਹੜੀ ਫੌਜ ਹੈ ਇੱਧਰੋਂ ਪੈਣੀ ਹੈ। ਤੇ ਹੁਣ ਦੇਖੋ ਤੁਸੀਂ ਮੁਕਾਬਲਾ ਕਰਦੇ ਕਰਦੇ ਤੁਸੀਂ ਸ਼ਹੀਦ ਤਾਂ ਹੋ ਹੀ ਜਾਓਗੇ। ਕਹਿੰਦੇ ਹਾਂ ਮਹਾਰਾਜ, ਹੋਣਾ ਹੀ ਹੈ। ਕਹਿੰਦੇ ਜਦੋਂ ਤੁਸੀਂ ਸ਼ਹੀਦ ਹੋਗੇ ਨਾ, ਜਿਹੜਾ ਪੋਸ਼ਾਕਾ ਚੋਲਾ ਪਾਇਆ ਹੋਇਆ, ਇਹਦੇ ਨਾਲ ਉਹਨਾਂ ਨੂੰ ਭੁਲੇਖਾ ਪੈ ਜਾਣਾ ਵੀ ਜਿਵੇਂ ਭਾਈ ਸੰਗਤ ਸਿੰਘ ਨੂੰ ਵੀ ਆਪਣੀ ਜਿਹੜੀ ਸੀਗੀ ਕਲਗੀ ਤੇ ਪੋਸ਼ਾਕਾ ਦੇ ਗਏ ਸੀਗੇ, ਤੇ ਉਹਦੇ ਕਰਕੇ ਵੀ ਉਹਨਾਂ ਨੂੰ ਇੱਕ ਚੱਕਰ ਬਹੁਤ ਲੰਬਾ ਸਮਾਂ ਪਿਆ ਰਿਹਾ ਵੀ ਅਸੀਂ ਗੁਰੂ ਦਾ ਸਿਰ ਵੱਢ ਲਿਆ, ਸੀਸ ਵੱਢ ਲਿਆ ਏਦਾਂ। ਤੇ ਗੁਰੂ ਸਾਹਿਬ ਕਹਿੰਦੇ ਵੀ ਕੋਈ ਨਹੀਂ, ਉਹਦਾ ਹੋਣਾ ਹੀ ਹੈ ਸਾਰਾ ਕੁਛ, ਪਰ ਏਦਾਂ ਪਲਾਨ ਦੇ ਨਾਲ ਨਿਕਲਣਾ ਵੀ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਉਹਨਾਂ ਨੂੰ ਪਿੱਛੇ, ਜਿਹੜੀ ਸਭ ਤੋਂ ਪਿੱਛੇ ਮਗਰੋਂ ਜਿਹੜਾ ਕੋਈ ਅਟੈਕ ਕਰਦਾ ਹੈ, ਤਾਂ ਤੁਸੀਂ ਉਹ ਰੋਕਣਾ ਹੈ। ਤੇ ਆਪਾਂ ਏਦਾਂ ਏਦਾਂ ਇਸ ਜਗ੍ਹਾ ਨੂੰ ਜਾਣਾ ਹੈ। ਤੇ ਸਰਸਾ ਜਿਹੜੀ ਨਦੀ ਹੈ ਕਿਨਾਰੇ ਉਹਦੇ ਆਪਾਂ ਅੱਗੇ ਜਾ ਕੇ ਫਿਰ ਕਰਾਂਗੇ, ਪਾਰ ਕਰਕੇ ਜਾਂ ਉਹਦੇ ਪਹਿਲਾਂ ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲੂਗੀ, ਆਪਾਂ ਉਸ ਟਾਈਮ ਤੇ ਯੁੱਧ ਤਾਂ ਕਰਨੇ ਹੀ ਪੈਣਗੇ ਮੁਕਾਬਲੇ, ਕਿਉਂਕਿ ਇਹਨਾਂ ਲੋਕਾਂ ਕੋਲੇ ਸੌਹਾਂ ਕੁਛ ਨਹੀਂ ਹੈਗਾ। ਮਤਲਬ ਇਹ ਤਾਂ ਇੱਕ ਬਸ ਕਹਿੰਦੇ ਸੀ ਵੀ ਅਸੀਂ ਤਾਂ ਜੀ ਕੁਛ ਨਹੀਂ ਕਹਿੰਦੇ, ਆਹ ਜਗ੍ਹਾ ਤੁਹਾਡੀ ਹੈ, ਤੁਸੀਂ ਇੱਥੋਂ ਜਾ ਕੇ, ਉਹਦੇ ਤੇ ਲਿਖਿਆ ਸੀ ਵੀ ਤੁਸੀਂ ਕਾਂਗੜ ਵਾਲੀ ਸਾਈਡ ਵਗ ਜਿਓ ਤੇ ਕਾਂਗੜ ਤੇ ਵਾਲੀ ਸਾਈਡ ਤੇ ਜਾ ਕੇ ਤੁਹਾਨੂੰ ਅਸੀਂ ਕੁਛ ਨਹੀਂ ਕਹਾਂਗੇ, ਤੁਸੀਂ ਟਕਾਈ ਦੇ ਨਾਲ ਇੱਥੋਂ ਇਲਾਕਾ ਛੱਡ ਜਾਓ।
ਤੇ ਗੁਰੂ ਸਾਹਿਬਾਂ ਨੇ ਇਦਾਂ ਹੀ ਪਲਾਨ ਕੀਤਾ। ਸੋ ਆਪਾਂ ਕਿਵੇਂ ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ ਦੇ ਨਾਲ ਕਿੰਨੇ ਸਿੰਘ ਸ਼ਹੀਦ ਹੁੰਦੇ ਆ, ਭਾਈ ਬਚਿੱਤਰ ਸਿੰਘ ਦਾ ਕੁਰਬਾਨੀ ਕਿਵੇਂ ਹੁੰਦੀ ਹੈ, ਫਿਰ ਭਾਈ ਦਾਨ ਸਿੰਘ ਜੀ, ਬਾਬਾ ਅਜੀਤ ਸਿੰਘ, ਉਹਨਾਂ ਦਾ ਕਿਵੇਂ ਇਹ ਹੁੰਦਾ ਹੈ, ਉਹ ਸਾਰਾ ਕੁਝ ਆਪਾਂ ਜਿਹੜਾ ਕਰਨਾ ਹੈ। ਤੇ ਇਦਾਂ ਆਪਾਂ ਉਹ ਸਾਰੀ ਵਿਚਾਰ ਅੱਗੇ ਕਰਾਂਗੇ ਵੀ ਕਿਵੇਂ ਕਿਲ੍ਹਾ ਛੱਡਿਆ, ਕਿਲ੍ਹੇ ਛੱਡਣ ਤੋਂ ਬਾਅਦ ਸਰਸਾ ਦੇ ਕਿਨਾਰੇ ਤੇ ਕਿਵੇਂ ਪਹੁੰਚੇ, ਪਹੁੰਚਣ ਤੋਂ ਬਾਅਦ ਫਿਰ ਭਾਈ ਬਚਿੱਤਰ ਸਿੰਘ ਕਿਵੇਂ ਲੜੇ, ਭਾਈ ਉਦੇ ਸਿੰਘ ਕਿਵੇਂ ਲੜੇ ਤੇ ਬਾਬਾ ਅਜੀਤ ਸਿੰਘ ਜੀ ਕਿਵੇਂ ਲੜੇ, ਇਹ ਆਪਾਂ ਸਾਰਾ ਸੰਖੇਪ ਰੂਪ ਦੇ ਵਿੱਚ ਵਿਚਾਰ ਕਰਾਂਗੇ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।